ਤੇ ਰੈੱਡ ਐਂਟਰੀ ਕਰਦੇ ਆ। ਸੁਪਰੀਮ ਕੋਰਟ ਨੇ ਆਰਡਰ ਕਰਤੇ ਕਿ ਕਿਸਾਨਾਂ ਤੇ ਪਰਚਾ ਦਰਜ ਕਰਕੇ ਇਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾਵੇ। ਭਰਾਵੋ, ਸਾਡੀ ਮਜਬੂਰੀ ਆ, ਆਹ ਤਾਂ ਮਨੋਰੰਜਨ ਆ ਜਿਹੜਾ ਜਿਹੜਾ ਇਹ ਇਹ ਮਨੋਰੰਜਨ ਆ, ਇਹ ਕੋਈ ਸ਼ੌਕ ਨਹੀਂ ਹੈਗਾ। ਸਾਡੀ ਤਾਂ ਮਜਬੂਰੀ ਨੂੰ ਅੱਗ ਲਾਉਂਦੇ ਆ ਅਸੀਂ। ਇਹ ਤਾਂ ਆਪਣੇ ਸ਼ੌਕ ਨੂੰ ਅਰਬਾਂ ਰੁਪਈਆ ਫੂਕਣਾ ਹੈ। ਦੱਸੋ, ਬੰਬਾਂ ਬਿਨਾਂ ਦੀਵਾਲੀ ਨਹੀਂ ਮਨਾਈ ਜਾ ਸਕਦੀ, ਕਿਹੜੀ ਮਜਬੂਰੀ ਆ? ਕਿਸਾਨ ਦੀ ਤਾਂ ਮਜਬੂਰੀ ਆ ਅੱਗ ਲਾਉਣਾ, ਕਿਉਂਕਿ ਕਿਸਾਨ ਕੋਲ ਸਿਰਫ ਹੁਣ ਸਾਡੇ ਕੋਲ ਦਸ ਬਾਰਾਂ ਦਿਨ ਦਾ ਸਮਾਂ ਰਹਿ ਗਿਆ, ਅਸੀਂ ਅਗਲੀ ਫਸਲ ਦੀ ਬਿਜਾਈ ਕਰਨੀ ਆ। ਕਿੰਨਾ ਡੀਜ਼ਲ ਮਚਾਉਣਾ ਪੈਂਦਾ, ਉਹ ਪੋਲਿਊਸ਼ਨ ਨਹੀਂ ਦਿਖਦਾ। ਮੈਂ ਕੈਮਰਾਮੈਨ ਨੂੰ ਕਹਿੰਦਾ ਇੱਕ ਵਾਰ ਬੰਬਾਂ ਦੀਆਂ ਦੁਕਾਨਾਂ ਦਿਖਾਈਆਂ ਜਾਣ ਨਾਲ, ਕਿੱਡੇ ਬਰੂਦ ਦੇ ਢੇਰ ਤੇ ਇਸ ਟਾਈਮ ਕੁਰਾਲੀ ਦਾ ਸ਼ਹਿਰ ਬੈਠਾ ਹੈ। ਤਿੰਨ ਚਾਰ ਸਟੇਟਾਂ ਨੂੰ ਇੱਥੋਂ ਸਪਲਾਈ ਹੁੰਦੀ ਹੈ ਬਿਨਾਂ ਕਿਸੇ ਲਾਇਸੈਂਸ ਤੋਂ। ਸਿਰਫ ਪੰਜ ਛੇ ਲਾਇਸੈਂਸ ਸੁਣਦੇ ਆ ਕੁਰਾਲੀ ਦੇ ਵਿੱਚ ਆ ਬੰਬਾਂ ਦੇ। ਸਾਡਾ ਉਹ ਵੀ ਕੋਈ ਵਿਰੋਧ ਨਹੀਂ, ਅਸੀਂ ਤਾਂ ਸਿਰਫ ਇਹ ਦੱਸਣਾ ਚਾਹੁੰਦੇ ਆ ਕਿ ਜੇ ਤਾਂ ਕਿਸਾਨ ਅੱਗ ਲਾਉਂਦਾ ਤਾਂ ਉਹਦਾ ਧੂੰਆਂ ਜ਼ਹਿਰ ਆ, ਤੇ ਇਹਨਾਂ ਚੋਂ ਕਿਹੜੀ ਆਕਸੀਜਨ ਨਿਕਲਣੀ ਆ, ਦੋਨਾਂ ਦਾ ਕੰਪੈਰੀਜ਼ਨ ਕਰਿਆ ਜਾਵੇ। ਸਾਡੀਆਂ ਹਰਿਆਲੀ ਫਸਲਾਂ ਸਾਰਾ ਸਾਲ ਆਕਸੀਜਨ ਛੱਡਦੀਆਂ ਐ, ਸਿਰਫ ਦੋ ਪਰਸੈਂਟ ਧੂੰਆਂ ਸਾਡੀਆਂ ਐਨਜੀਟੀ ਵੀ ਕਹਿੰਦੀ ਆ ਕਿਸਾਨਾਂ ਵੱਲੋਂ ਸਿਰਫ ਦੋ ਪਰਸੈਂਟ ਪ੍ਰਦੂਸ਼ਣ ਕੀਤਾ ਜਾਂਦਾ ਹੈ। ਜਿਹੜੀਆਂ ਪਰਾਲੀ ਦੀਆਂ ਗੱਠਾਂ ਵੀ ਬਣਦੀਆਂ, ਜੇ ਇੱਥੇ ਖੁਦਾ ਨਾ ਖਾਸਤਾ ਕੋਈ ਅੱਗ ਦਾ ਮਾੜਾ ਮੋਟਾ ਲੱਗ ਜਾਵੇ ਤਾਂ ਬਣੂਗਾ ਕਿਆ ਸ਼ਹਿਰ ਦਾ? ਭਰਾਵੋ, ਸਾਡਾ ਤੁਹਾਡੇ ਨਾਲ ਕੋਈ ਵੈਰ ਵਿਰੋਧ ਨਹੀਂ, ਸਿਰਫ ਧੂਏ ਦਾ ਕੰਪੈਰੀਜ਼ਨ ਕਰਨ ਆਇਆ ਸੀ ਵੀ ਤੁਹਾਡੇ ਧੂਏ ਦਾ ਸ਼ਰੇਆਮ ਵਿਕੇ ਹੈ, ਠੀਕ ਹੈ, ਤੇ ਕਿਸਾਨ ਜੇ ਅੱਗ ਲਾਉਂਦਾ ਤਾਂ ਉਹਦੇ ਤੇ ਪਰਚਾ ਹੁੰਦਾ ਹੈ। ਬਸ ਸਾਡੀ ਸਰਕਾਰ ਦੀ ਅਸੀਂ ਦੋਗਲੀ ਨੀਤੀ ਵੀ ਕਿਸਾਨਾਂ ਦੇ ਨਾਲ ਕੈਸਾ ਦੁਰਵਿਵਹਾਰ ਇਹ ਸਰਕਾਰਾਂ ਕਰ ਰਹੀਆਂ, ਠੀਕ ਹੈ। ਡੀਜ਼ਲ ਕਿੰਨਾ ਮਹਿੰਗਾ ਹੈ, ਖੇਤੀ ਦੇ ਸੰਦ ਮਸ਼ੀਨਰੀ ਕਿੰਨੀ ਮਹਿੰਗੀ ਹੈ, ਹਰ ਇੱਕ ਜ਼ਿਮੀਂਦਾਰ ਦੀ ਪਹੁੰਚ ਦੇ ਵਿੱਚ ਨਹੀਂ ਕਿ ਅਸੀਂ ਪਰਾਲੀ ਨੂੰ ਆਪਣੇ ਖੇਤ ਦੇ ਵਿੱਚ ਵਾਹ ਸਕੀਏ।